ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹਨਾ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਈ ਹਾਂ। ਇਹਦੇ ਵਿੱਚ ਮੈਂ ਕਟਿੰਗ ਤੇ ਸਟਿਚਿੰਗ ਦੋਨੋਂ ਦੱਸੂੰਗੀ, ਠੀਕ ਹੈ। ਇਹ ਆਪਣੇ ਕੋਲੇ ਨਾਪ ਹੈਗਾ ਜੀ, ਪਹਿਲਾਂ ਤੁਸੀਂ ਨਾਪ ਨੋਟ ਕਰ ਲਵੋ। ਆਪਣਾ ਨਾਪ ਹੈਗਾ ਚੌਵੀ ਇੰਚ ਬ੍ਰੈਸਟ ਆ ਤੇ ਤੇਈ ਇੰਚ ਕਮਰ ਆ ਤੇ ਸਾਢੇ ਛੱਬੀ ਇੰਚ ਹਿੱਪ ਆ ਇਹਨਾਂ ਦੀ, ਠੀਕ ਹੈ। ਇਹਨਾਂ ਦੇ ਪ੍ਰੋਬਲਮ ਕਿੱਥੇ ਆ ਰਹੀ ਸੀਗੀ, ਪਹਿਲਾਂ ਤੁਸੀਂ ਇਹ ਸੁਣੋ। ਇਹਨਾਂ ਦਾ ਪ੍ਰੋਬਲਮ ਆ ਰਹੀ ਸੀ, ਇੱਕ ਤਾਂ ਇਹਨਾਂ ਦਾ ਗਲਾ ਡਿੱਗ ਰਿਹਾ ਸੀ ਇੱਦਾਂ ਇੱਦਾਂ ਕਰਕੇ, ਠੀਕ ਹੈ। ਪਹਿਲਾ ਪੁਆਇੰਟ ਤਾਂ ਇਹ ਸੀ। ਦੂਸਰਾ ਪੁਆਇੰਟ ਸੀਗਾ ਵੀ ਇਹਨਾਂ ਦਾ ਗਲਾ ਪਿੱਛੇ ਜਾ ਰਿਹਾ ਸੀਗਾ, ਠੀਕ ਹੈ। ਦੂਸਰਾ ਪੁਆਇੰਟ ਇਹ ਸੀ। ਤੀਸਰਾ ਪੁਆਇੰਟ ਇਹਨਾਂ ਦਾ ਕੀ ਸੀਗਾ ਜੀ, ਇਹਨਾਂ ਦੀਆਂ ਜਿਹੜੀਆਂ ਪਲੇਟਾਂ ਸੀ ਉਹ ਉੱਚੀਆਂ ਚੱਕੀਆਂ ਜਾਂਦੀਆਂ ਸੀ, ਮਤਲਬ ਕਿ ਸਾਹ ਜਾਂ ਗੁੰਮ ਹੋ ਜਾਂਦਾ ਸੀ ਇੱਥੋਂ, ਠੀਕ ਹੈ। ਹੁਣ ਆਪਾਂ ਇਹਨਾਂ ਦੀ ਇਹ ਪ੍ਰੋਬਲਮ ਦਾ ਹੱਲ ਕਰਨ ਲੱਗੇ ਹਾਂ। ਆਪਾਂ ਕਸਟਮਰ ਦੇ ਕਮੀਜ਼ ਪਵਾ ਕੇ ਵੀ ਉਹਨਾਂ ਦੀ ਫੋਟੋ ਤੇ ਜਾਂ ਵੀਡੀਓ ਜ਼ਰੂਰ ਲਵਾਂਗੇ, ਬਾਹਾਂ ਵਗੈਰਾ ਲਾ ਕੇ ਕਸਟਮਰ ਦੇ, ਤੇ ਇਹਦੇ ਵਿੱਚ ਤੁਹਾਨੂੰ ਪ੍ਰੋਪਰ ਸੌ ਪਰਸੈਂਟ ਸਬੂਤ ਮਿਲੂਗਾ ਵੀ ਕਸਟਮਰ ਦੀ ਫਿਟਿੰਗ ਐਡੇ ਹੈਵੀ ਨਾਪ ਦੀ ਕਿੰਨੀ ਘੈਂਟ ਆਉਂਦੀ ਹੈ ਤੇ ਕਿਵੇਂ ਆਉਂਦੀ ਹੈ, ਠੀਕ ਹੈ। ਆ ਦੇਖੋ, ਕਈ ਕਹਿੰਦੇ ਆ ਜੀ ਗਲਾ ਡੀਪ ਰੱਖੋਗੇ ਤੁਸੀਂ ਤਾਂ ਗਲੇ ਤੁਹਾਡੇ ਡਿੱਗਣਗੇ, ਹਨਾ। ਤੁਸੀਂ ਦੇਖੋ ਮੇਰਾ ਗਲਾ ਕਿੱਡਾ ਡੀਪ ਆ। ਮੇਰੀ ਜਿਹੜੀ ਗਲੇ ਦੀ ਲੰਬਾਈ ਆ ਉਹ ਹੈਗੀ ਆ ਅੱਠ ਇੰਚ, ਠੀਕ ਹੈ। ਇਹ ਮੈਂ ਦਿਖਾ ਨਹੀਂ ਸਕਦੀ। ਅੱਠ ਇੰਚ ਇਹਦੀ ਫਰੰਟ ਵਾਲੇ ਦੀ ਲੰਬਾਈ ਆ ਤੇ ਅੱਠ ਸਾਢੇ ਅੱਠ ਇੰਚ ਹੀ ਇਹਦੀ ਬੈਕ ਵਾਲੀ ਦੀ ਲੰਬਾਈ ਆ, ਤੇ ਮੇਰੇ ਕੋਈ ਲੁੱਪੀ ਨਹੀਂ ਲੱਗੀ ਹੋਈ ਤੇ ਕੁਛ ਨਹੀਂ ਲੱਗਿਆ ਹੋਇਆ ਤੇ ਨਾ ਮੇਰਾ ਗਲਾ ਡਿੱਗੂਗਾ। ਦੇਖੋ ਪੂਰੀ ਜ਼ਿਆਦਾ ਡੀਪ ਆ ਤੇ ਨਾ ਹੀ ਮੇਰਾ ਗਲਾ ਇੱਧਰ ਨੂੰ ਜਾਊਗਾ ਤੇ ਨਾ ਮੇਰਾ ਗਲਾ ਅੱਗੇ ਨੂੰ ਆਊਗਾ ਤੇ ਨਾ ਮੇਰਾ ਗਲਾ ਪਿੱਛੇ ਨੂੰ ਜਾਊਗਾ, ਹਨਾ। ਜੇ ਤੁਸੀਂ ਵੀ ਮੇਰੇ ਹਿਸਾਬ ਨਾਲ ਕਟਿੰਗ ਤੇ ਸਟਿਚਿੰਗ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਤੇ ਆਪਣੇ ਆਨਲਾਈਨ ਕਲਾਸ ਚੱਲ ਰਹੀ ਹੈ ਜੀ, ਜਿਹੜੀਆਂ ਵੀ ਭੈਣਾਂ ਰਹਿ ਗਈਆਂ ਨੇ, ਹਨਾ, ਤਾਂ ਤੁਸੀਂ ਉੱਪਰ ਦਿੱਤੇ ਹੋਏ ਨੰਬਰਾਂ ਤੇ ਮੈਨੂੰ ਫੋਨ ਕਰ ਸਕਦੇ ਹੋ ਤੇ WhatsApp ਤੇ ਕਾਲ ਕਰੋ ਜਾਂ ਮੈਸੇਜ ਛੱਡੋ, ਕੁਛ ਵੀ ਕਰੋ। ਓਕੇ ਜੀ, ਆਪਣਾ ਹੈਗਾ ਜੀ ਚੌਵੀ ਇੰਚ ਬ੍ਰੈਸਟ ਆ, ਤੇਈ ਇੰਚ ਕਮਰ ਆ ਤੇ ਆਪਣੀ ਹਿੱਪ ਹੈਗੀ ਆ ਸਾਢੇ ਛੱਬੀ ਇੰਚ, ਠੀਕ ਹੈ। ਇਹਨਾਂ ਦੇ ਸੂਟ ਦੇ ਵਿੱਚ ਪ੍ਰੋਬਲਮ ਕੀ ਆ ਉਹ ਮੈਂ ਤੁਹਾਨੂੰ ਦੱਸਣ ਲੱਗੀ ਆ। ਇਹਨਾਂ ਦੇ ਸੂਟ 'ਚ ਪ੍ਰੋਬਲਮ ਕੀ ਹੈ, ਗਲਾ ਇਹਨਾਂ ਦੇ ਪਾਇਆ ਹੋਇਆ ਜੀ ਛੇ ਇੰਚ ਦੀ ਚੌੜਾਈ, ਠੀਕ ਹੈ। ਇੱਕ ਤਾਂ ਇਹਨਾਂ ਦਾ ਗਲਾ ਪਿੱਛੇ ਜਾਂਦਾ, ਇੱਕ ਇਹਨਾਂ ਦਾ ਮੋਢੇ ਇਦਾਂ ਕਰਕੇ ਡਿੱਗਦੇ ਆ, ਹਨਾ। ਆਪਾਂ ਉਹ ਹੱਲ ਕਰਨਾ ਇਹਨਾਂ ਦਾ। ਇਹ ਡਿੱਗਦੇ ਕਿਸ ਸਾਈਡ ਤੋਂ ਆ? ਦੇਖੋ ਇੱਧਰਲੇ ਪਾਸੇ ਫਿਨਿਸ਼ਿੰਗ 'ਚ ਬਾਂਹ ਲੱਗੀ ਹੋਈ, ਇੱਧਰੋਂ ਨਹੀਂ ਡਿੱਗੂਗਾ। ਇੱਧਰਲੇ ਪਾਸੇ ਫਿਨਿਸ਼ਿੰਗ 'ਚ ਬਾਂਹ ਨਹੀਂ ਲੱਗੀ ਹੋਈ, ਹਨਾ। ਇਹਨਾਂ ਦੇ ਨਾਪ ਵਾਲੇ ਦੀਆਂ ਪਲੇਟਾਂ ਹੈਗੀਆਂ ਨੇ ਸਾਢੇ ਬਾਰਾਂ ਇੰਚ ਤੇ ਆਪਾਂ ਪਾਵਾਂਗੇ ਤੇਰਾਂ ਇੰਚ, ਠੀਕ ਹੈ। ਹੁਣ ਆਪਾਂ ਗਲਾ ਕਿਵੇਂ ਕੱਢਣਾ, ਦੇਖੋ ਮੈਂ ਗਲਾ ਚਿਪਕੇ ਰੱਖਿਆ। ਮੇਰੇ ਗਲੇ ਦੀ ਚੌੜਾਈ ਹੈਗੀ ਹੈ ਛੇ ਇੰਚ, ਛੇ ਤੋਂ ਥੋੜਾ ਜਿਹਾ ਘੱਟ ਆ ਤੇ ਮੈਂ ਪ੍ਰੋਪਰ ਛੇ ਹੀ ਰੱਖਿਆ। ਦੇਖੋ ਐਦਾਂ ਪੌਣੇ ਤਿੰਨ ਇੰਚ ਰੱਖ ਲਿਆ, ਤਿੰਨ ਹੀ ਰੱਖੋ ਵੀ ਤਿੰਨ ਰੱਖ ਲਿਆ ਆਪਾਂ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਆਹ ਚੀਜ਼ ਮਿਣਨੀ ਹੈ ਜੇ ਆਪਣੇ ਕੋਲੇ ਨਾਪ ਲਈ ਸੂਟ ਆਇਆ ਹੋਵੇ ਤਾਂ। ਆਹ ਮੇਰਾ ਹੈਗਾ ਜੀ ਸਵਾ ਕੁ ਤਿੰਨ ਇੰਚ ਇਹਨਾਂ ਦਾ ਆ ਗਿਆ, ਠੀਕ ਹੈ। ਹੁਣ ਆਪਾਂ ਇੱਧਰ ਕੀ ਕਰਾਂਗੇ, ਸਵਾ ਤਿੰਨ ਇੰਚ ਇੱਥੋਂ ਆ ਗਿਆ ਤਿਆਰ ਤੇ ਕੁਛ ਸੀਨ ਦਾ ਚਾਰ ਆ ਗਿਆ ਇੱਥੋਂ ਤੱਕ, ਠੀਕ ਹੈ। ਤੇ ਹੁਣ ਆਪਣਾ ਤੀਰਾ ਨਿਕਲ ਕੇ ਆਇਆ ਸੱਤ ਇੰਚ ਚੌੜਾਈ।
ਮੇਰਾ ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਆ ਵੀ ਜਿਹੜਾ ਤੁਸੀਂ ਕਹਿੰਦੇ ਹੋ ਨਾ ਵੀ ਹਰ ਇੱਕ ਦਾ ਤੀਰਾ ਸਾਢੇ ਛੇ ਰੱਖਣਾ ਜਾਂ ਸੱਤ ਰੱਖਣਾ ਜਾਂ ਨੀਚੇ ਨੂੰ ਮੋਢਾ ਸੱਤ ਰੱਖਣਾ, ਆਪਾਂ ਹੈਵੀ ਨਾਪ ਦੇਖ ਕੇ ਸੱਤ ਲੈ ਲੈਣੇ ਹਨਾ। ਉਹ ਤੁਸੀਂ ਦੇਖੋ ਵੀ ਪ੍ਰੋਪਰ ਵੀਡੀਓ ਦੇ ਵਿੱਚ ਮੈਂ ਕਿੱਦਾਂ ਇਹਦੀ ਕਟਿੰਗ ਕਰਦੀ ਹਾਂ ਤੇ ਕਿਵੇਂ ਸਟਿਚਿੰਗ ਕਰਦੀ ਹਾਂ, ਠੀਕ ਹੈ। ਫਿਰ ਆਪਾਂ ਸ਼ਾਮ ਨੂੰ ਕਸਟਮਰ ਆਊਗਾ, ਪਵਾ ਕੇ ਫੋਟੋ ਲੈ ਕੇ ਉਹਦੀ, ਫਿਰ ਆਪਾਂ ਵੀਡੀਓ ਕੱਲ੍ਹ ਨੂੰ ਅਪਲੋਡ ਕਰਾਂਗੇ, ਠੀਕ ਹੈ। ਗਲੇ ਦੀ ਚੌੜਾਈ ਸੀਗੀ ਤਿੰਨ ਇੰਚ ਤੇ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਜੇ ਆਪਣੇ ਕੋਲ ਕਮੀਜ਼ ਹੈਗਾ ਤਾਂ ਆਹ ਚੀਜ਼ ਤੁਸੀਂ ਨਾਪ ਲਓ, ਤੁਹਾਨੂੰ ਤੀਰਾ ਕੱਢਣਾ ਸੌਖਾ ਹੋ ਜਾਊਗਾ। ਆਹ ਚੀਜ਼ ਨਾਪੀ ਤੇ ਕਿੰਨੀ ਆ ਰਹੀ ਹੈ? ਸਵਾ ਤਿੰਨ ਇੰਚ, ਠੀਕ ਹੈ। ਸਵਾ ਤਿੰਨ ਇੰਚ ਕਿੱਥੇ ਆ ਗਿਆ? ਇੱਥੇ ਆ ਗਿਆ। ਕੁਛ ਆਪਾਂ ਸਿਲਾਈ ਦਾ ਮਾਰਜਨ ਲੈਣਾ ਹਨਾ, ਮੋਢਾ ਅਟੈਚ ਕਰਾਂਗੇ। ਇਹ ਰਹਿ ਗਿਆ ਮੇਰੇ ਕੋਲ ਪੌਣਾ ਇੰਚ, ਇਹ ਰਹਿ ਗਿਆ, ਠੀਕ ਹੈ। ਹੁਣ ਕਿੰਨਾ ਨਿਕਲ ਕੇ ਆਇਆ ਆਪਣਾ? ਸੱਤ ਆ ਗਿਆ। ਸੱਤ ਇੰਚ ਤੀਰਾ ਆਪਣਾ ਨਿਕਲਿਆ। ਹੁਣ ਇਹ ਤੀਰਾ ਕਿਵੇਂ ਕੱਢਣਾ ਤੁਹਾਨੂੰ ਪਤਾ ਲੱਗ ਗਿਆ। ਪਹਿਲਾਂ ਬਾਅਦ ਘੱਟ ਜੀ ਕੱਟ ਲਵੋ ਸਾਰੀ। ਮੈਂ ਪਹਿਲਾਂ ਨਾ ਐਨਰਜੀ ਲੋ ਕਰ ਬੈਠੀ ਹਾਂ ਕਿਉਂਕਿ ਮੈਂ ਫੋਨ ਰੱਖ ਲਿਆ ਤੇ ਵੀਡੀਓ ਸ਼ੁਰੂ ਨਹੀਂ ਕਰੀ, ਪਤਾ ਨਹੀਂ ਮੇਰਾ ਦਿਮਾਗ ਕਿੱਥੇ ਚੱਲ ਜਾਂਦਾ। ਐਸ ਲੋਟ ਆਪਾਂ ਰੱਖਿਆ ਜੀ ਸੱਤ ਇੰਚ ਤੇ ਐਸ ਲੋਟ ਵੱਡਾ ਪਾਸਾ ਰੱਖਿਆ ਆਪਾਂ, ਬੈਕ ਵਾਲਾ ਪੱਲਾ ਵੱਡਾ ਰੱਖਿਆ ਇੱਕ ਇੰਚ, ਠੀਕ ਹੈ। ਤੇ ਨੀਚੇ ਨੂੰ ਆਪਾਂ ਸੱਤ ਰੱਖਣਾ, ਬੈਕ ਵਾਲੇ ਪੱਲੇ ਤੋਂ ਹੀ ਸੱਤ ਰੱਖਣਾ ਆਪਾਂ, ਠੀਕ ਹੈ। ਹੁਣ ਉਸ ਤੋਂ ਬਾਅਦ ਇੱਥੋਂ ਆਪਾਂ ਲਵਾਂਗੇ ਇਹਨਾਂ ਦਾ ਸਾਢੇ ਛੇ ਇੰਚ ਤਿਆਰ। ਉਹ ਕਿਵੇਂ ਲੈਣਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਜਦੋਂ ਤੁਸੀਂ ਲੈਣਾ ਨਾ ਮੋਢਾ ਲੈਣਾ ਹਨਾ, ਉਦੋਂ ਤੁਸੀਂ ਹਮੇਸ਼ਾ ਹੀ ਬੈਕ ਵਾਲੇ ਪੱਲੇ ਤੋਂ ਰੱਖਣਾ ਸੱਤ, ਐਸ ਲੋਟ ਸੱਤ ਤੇ ਐਸ ਲੋਟ ਸਾਢੇ ਛੇ। ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਦਾ ਚੱਕਰ ਕਿੱਥੇ ਪੈ ਗਿਆ, ਇਹਨਾਂ ਦਾ ਮੋਢਾ ਡਿੱਗਦਾ ਕਿਉਂ ਆ? ਉਹ ਕਿਉਂਕਿ ਥੋੜਾ ਜਿਹਾ ਬਾਂਹ ਲਾਉਣ 'ਚ ਪ੍ਰੋਬਲਮ ਆ, ਪਹਿਲਾ ਪੁਆਇੰਟ ਤੇ ਆ ਹਨਾ, ਠੀਕ ਆ। ਵੱਡਾ ਛੋਟਾ ਇਹਨਾਂ ਨੇ ਪੱਲਾ ਰੱਖਿਆ ਹੋਇਆ, ਆ ਦੇਖੋ ਵੱਡਾ ਛੋਟਾ ਪੱਲਾ ਰੱਖਿਆ ਹੋਇਆ ਫਿਰ ਵੀ ਡਿੱਗ ਰਿਹਾ। ਹੁਣ ਇਹਨਾਂ ਦੇ ਜਿੱਥੋਂ ਤੱਕ ਮੇਰਾ ਆਈਡੀਆ ਲੱਗ ਰਿਹਾ ਵੀ ਇਹਨਾਂ ਦੇ ਕਾਟ ਨਹੀਂ ਸਹੀ ਪਾਈ, ਇਹਨਾਂ ਦੇ ਕਾਟ ਪਾਈ ਹੋਈ ਆ ਪੰਦਰਾਂ ਇੰਚ ਦੀ, ਠੀਕ ਹੈ, ਜਿਹਨੂੰ ਆਪਾਂ ਬੋਲ ਦਿਆਂਗੇ ਸਾਹਮਣਾ, ਉਹ ਇਹਨਾਂ ਦੇ ਪਾਇਆ ਹੋਇਆ ਪੰਦਰਾਂ ਇੰਚ ਦਾ। ਤੇ ਆਪਾਂ ਕਿੰਨੇ ਦਾ ਪਾਵਾਂਗੇ? ਆਪਾਂ ਕਿਆ ਪਾਵਾਂਗੇ ਇੱਥੋਂ ਅੱਧਾ ਇੰਚ ਦੀ, ਠੀਕ ਹੈ। ਆਪਣੇ ਕੋਲ ਆ ਰਿਹਾ ਜੀ, ਆਪਾਂ ਪੰਦਰਾਂ ਰੱਖਿਆ, ਆਪਾਂ ਇਹ ਰੱਖਾਂਗੇ ਸਾਢੇ ਕੁ ਤੇਰਾਂ, ਸਾਢੇ ਤੇਰਾਂ ਰੱਖਾਂਗੇ ਆਪਾਂ, ਠੀਕ ਹੈ। ਇੱਥੋਂ ਆਪਾਂ ਜਦੋਂ ਇਹਦੀ ਕਾਟ ਪਾਈਏ ਤੇ ਆਪਣੇ ਕੋਲ ਪੰਦਰਾਂ ਇੰਚ ਆਇਆ ਤੇ ਥੋੜੀ ਥੋੜੀ ਛਾਂਟੀ ਆਪਾਂ ਕੁਛ ਪਲੇਟਾਂ 'ਚ ਕੱਪੜਾ ਆ ਜਾਣਾ ਤੇ ਇਹ ਇੰਨਾ ਰਹਿ ਜਾਣਾ। ਹੁਣ ਜਿਵੇਂ ਉਹਨਾਂ ਦੀ ਬ੍ਰੈਸਟ ਹੈਗੀ ਚੌਵੀ ਇੰਚ, ਠੀਕ ਹੈ। ਤੁਸੀਂ ਇਹ ਦੇਖੋ ਸੱਤ ਮੈਂ ਇਸ ਲੋਟ ਲੈਤਾ, ਸੱਤ ਮੈਂ ਇਸ ਲੋਟ ਲੈਤਾ, ਠੀਕ ਹੈ। ਹੁਣ ਬਾਰਾਂ ਤੇ ਨਿਸ਼ਾਨ ਲਾਇਆ ਮੈਂ, ਦੇਖੋ ਕੋਈ ਝੂਠ ਨਹੀਂ ਬੋਲਦੀ ਹੁੰਦੀ, ਚੌਵੀ। ਤੇ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਆ ਉਹ ਇਹਨਾਂ ਦੀ ਪਾਵਾਂਗੇ ਆਪਾਂ ਤਿੰਨ ਇੰਚ ਤੇ, ਠੀਕ ਹੈ। ਤਿੰਨ ਇੰਚ ਤੇ ਕਿਉਂ ਪਾਈ ਹੈ? ਕਿਉਂਕਿ ਇਹਨਾਂ ਦਾ ਮਗਰਲਾ ਜਿਹੜਾ ਗਲਾ ਗਾ ਉਹ ਸਾਢੇ ਕੁ ਪੰਜ ਇੰਚ ਤਿਆਰ ਆ, ਢਾਈ ਦੀ ਆਪਾਂ ਪਾ ਸਕਦੇ ਸੀਗੇ। ਤੇ ਜੇ ਇਹਨਾਂ ਦਾ ਮਗਰਲਾ ਜਿਹੜਾ ਗਲਾ ਗਾ ਉਹ ਛੇ ਇੰਚ ਤਿਆਰ ਹੁੰਦਾ, ਫਿਰ ਇਹਨਾਂ ਦੇ ਢਾਈ ਇੰਚ ਦੀ ਕਾਟ ਪੈ ਜਾਣੀ ਸੀ, ਠੀਕ ਹੈ। ਹਾਂਜੀ, ਆਪਣੇ ਕੋਲੇ ਪੂਰੇ ਤਿੰਨ ਇੰਚ ਦੀ ਕਾਟ ਆ ਚੁੱਕੀ ਹੈ। ਤੇ ਹੁਣ ਆਪਾਂ ਲਾਉਣੇ ਆ ਜੀ ਪਲੇਟਾਂ ਦੇ ਨਿਸ਼ਾਨ। ਪਲੇਟਾਂ ਇਹਨਾਂ ਦੇ ਹੈਗੀਆਂ ਨੇ ਸਾਢੇ ਬਾਰਾਂ ਤੇ ਆਪਾਂ ਲਵਾਂਗੇ ਜੀ ਸਾਢੇ ਤੇਰਾਂ ਤੇ ਪਲੇਟਾਂ। ਆਪਣੇ ਕੋਲੇ ਪ੍ਰੋਪਰ ਪਲੇਟਾਂ ਤੇਰਾਂ ਤੇ ਤਿਆਰ ਰਹਿਣੀਆਂ ਚਾਹੀਦੀਆਂ ਨੇ। ਆਹ ਦੇਖੋ ਚੌੜਾਈ ਉਹੀ ਨਾਰਮਲੀ ਅੱਠ ਇੰਚ ਤੇ, ਮੇਰਾ ਹਿਸਾਬ ਤਾਂ ਅੱਠ ਆ, ਬਟ ਮੈਂ ਇਹਨਾਂ ਦੇ ਦੇਖ ਲੈਂਦੀ ਵੀ ਕਿੰਨੇ ਤੇ ਨੇ।
ਸਾਢੇ ਅੱਠ, ਆਪਾਂ ਚਾਰ ਹੀ ਰੱਖਾਂਗੇ ਇਹਨੂੰ। ਤੇ ਪਲੇਟ ਦੀ ਲੈਂਥ ਸੱਤ ਤੇ, ਜਿਵੇਂ ਆਪਾਂ ਸਾਰਿਆਂ ਦੇ ਰੱਖਦੇ ਹੁੰਦੇ ਆ ਹਾਈਟ ਦੇ ਹਿਸਾਬ ਨਾਲ, ਇਹਨਾਂ ਦੀ ਹਾਈਟ ਠੀਕ ਠਾਕ ਜੀ ਆ। ਤੇ ਜਿਹੜੀ ਆਹ ਵਾਲੀ ਪਲੇਟ ਦਾ ਜਿਹੜਾ ਗੈਪ ਆ ਹਨਾ, ਹੁਣ ਮੈਂ ਇਹਨਾਂ ਦੇ ਸੂਟ ਤੋਂ ਦੇਖੋ ਇੱਕ ਵਾਰ ਵੀ ਕਿੰਨੇ ਦਾ ਗੈਪ ਆ। ਇਹਦੇ ਗੈਪ ਹੈਗਾ ਢਾਈ ਇੰਚ ਦਾ, ਤੇ ਆਪਾਂ ਇਹਦਾ ਗੈਪ ਆ ਜਿਹੜਾ ਉਹ ਦੇਵਾਂਗੇ ਜੀ ਸਵਾ ਦੋ ਇੰਚ ਦਾ, ਠੀਕ ਹੈ। ਸਵਾ ਦੋ ਇੰਚ ਦਾ ਗੈਪ ਦੇ ਕੇ ਆਪਾਂ ਸੈਂਟਰ ਦੇ ਵਿੱਚ, ਸੈਂਟਰ ਤੋਂ ਇੱਕ ਸੂਤ ਨੀਚੇ ਰੱਖ ਕੇ ਮਿਲਾ ਲਓ। ਆਹ ਆਪਾਂ ਸਵਾ ਦੋ ਦਾ ਲੈਤਾ, ਇਹ ਆਪਾਂ ਲਾਵਾਂਗੇ ਇੱਥੋਂ ਡੇਢ ਇੰਚ ਦਾ ਗੈਪ, ਠੀਕ ਹੈ। ਤੇ ਆਹ ਜਿਹੜੀ ਪਲੇਟ ਆ ਸਾਈਡ ਵਾਲੀ, ਇਹਦਾ ਅੱਧ ਕਰ ਲਓ, ਇੱਥੇ ਸਾਢੇ ਤਿੰਨ ਹੋ ਗਿਆ, ਤੇ ਇਹਨੂੰ ਇੱਥੋਂ ਇਹਦੇ ਨਾਲ ਮਿਲਾ ਦੇਵੋ, ਠੀਕ ਹੈ। ਕਮਰ ਇਹਨਾਂ ਦੀ ਹੈਗੀ ਹੈਗੀ ਤੇਈ ਇੰਚ ਤਿਆਰ ਹੈਗਾ, ਚੌਵੀ ਇੰਚ ਤਿਆਰ। ਬਾਅਦ ਚ ਆਪਾਂ ਇਹਨਾਂ ਦੇ ਐਦਾਂ ਕਰਕੇ ਫਿਟਿੰਗ ਪਾ ਦੇਵਾਂਗੇ, ਠੀਕ ਹੈ। ਆਹ ਹੋ ਗਈ ਹੁਣ ਸਿੱਧੀ ਫਿਟਿੰਗ। ਇਹਨਾਂ ਦੇ ਸਿੱਧੀ ਫਿਟਿੰਗ ਹੀ ਪਊਗੀ ਕਿਉਂਕਿ ਇਹਨਾਂ ਦੀ ਬ੍ਰੈਸਟ ਹੋਰ ਤਰੀਕੇ ਦੀ ਹੈਗੀ, ਉਹ ਤੁਹਾਨੂੰ ਫੋਟੋ ਦੇ ਵਿੱਚ ਪਤਾ ਲੱਗ ਜਾਣੀ ਹੈ ਵੀ ਕਿੱਦਾਂ ਦੀ ਹੈ, ਹਨਾ। ਤੇ ਬਾਕੀ ਆਹ ਜਿਹੜੀ ਪਲੇਟ ਹੁੰਦੀ ਹੈ ਕਿਵੇਂ ਲਾਉਣੀ ਹੁੰਦੀ ਹੈ, ਉਹ ਤੁਹਾਨੂੰ ਸੌਖਾ ਤਰੀਕਾ ਮੈਂ ਹੋਰ ਦੱਸਦੀ ਹਾਂ ਵੀ ਜਿਹੜੀ ਆਹ ਪਲੇਟ ਆ, ਤੁਸੀਂ ਆਹ ਮਿਣ ਕੇ ਦੇਖ ਲਿਆ ਕਰੋ ਕਸਟਮਰ ਦੀ ਵੀ ਕਿੰਨੇ ਤੇ ਪਾਈ ਹੋਈ ਹੈ। ਇਹਨਾਂ ਦੀ ਪਾਈ ਹੋਈ ਹੈ ਸੱਤ ਇੰਚ ਤੇ, ਨਹੀਂ ਇਹ ਤਾਂ ਬਹੁਤ ਨੀਚੇ ਆ। ਤੇ ਆਪਾਂ ਆਪਣੀ ਪਲੇਟ ਆਊਗੀ ਜੀ ਇਹ ਛੇ ਇੰਚ ਤੇ। ਹਰ ਇੱਕ ਦੀ ਪਲੇਟ ਇਹ ਛੇ ਤੇ ਰਹੇ ਤਾਂ ਸਮਝੋ ਬੈਸਟ ਨਾਪ ਆ ਗਿਆ ਆਪਣੇ ਕੋਲ, ਹਨਾ, ਬੈਸਟ ਫਿਟਿੰਗ ਆਊਗੀ। ਜੇ ਇਹ ਹੱਲ ਚੱਲ ਕਰ ਰਹੀ ਹੈ ਤਾਂ ਮਤਲਬ ਸਮਝੋ ਵੀ ਇਹ ਗੜਬੜ ਕਰ ਰਹੀ ਹੈ, ਹਨਾ। ਹੁਣ ਆਪਾਂ ਪਹਿਲਾਂ ਇਹਦੀ ਕਟਿੰਗ ਕਰਦੇ ਹਾਂ, ਫਿਰ ਤੁਹਾਨੂੰ ਮੈਂ ਨੀਚੇ ਦੱਸਦੀ ਹਾਂ ਵੀ ਹਿੱਪ ਕੋਲ ਆਪਾਂ ਨਿਸ਼ਾਨ ਵਗੈਰਾ ਕਿਵੇਂ ਲਾਉਣੇ ਨੇ। ਜੇ ਇੱਕ ਵਾਰ ਆਪਾਂ ਵੱਧ ਕੱਟ ਲਵਾਂਗੇ ਨਾ, ਹੁਣ ਮੇਰਾ ਹੱਥ ਮੁੜ ਨਹੀਂ ਰਿਹਾ, ਵੱਧ ਕੱਟ ਲਵਾਂਗੇ ਹਨਾ, ਕੋਈ ਨੁਕਸਾਨ ਨਹੀਂ ਹੋਊਗਾ। ਤੇ ਜੇ ਆਪਣਾ ਕੱਪੜਾ ਘਟ ਗਿਆ ਫਿਰ ਆਪਾਂ ਨੂੰ ਬਹੁਤ ਬਹੁਤ ਭਾਰੀ ਨੁਕਸਾਨ ਪੈ ਜਾਂਦੇ ਹਨਾ। ਜਿਹੜੇ ਆਪਣੇ ਕਸਟਮਰ ਦੇ ਸਾਈਡ ਸੀਨ ਸੀਗੀ, ਚਾਕ ਸੀਗੇ, ਉਹ ਸੀਗੇ ਸਤਾਰਾਂ ਇੰਚ ਤੇ ਉਹ ਆ ਰਿਹਾ ਇੱਥੇ ਆਪਣੇ, ਠੀਕ ਹੈ। ਨਿਸ਼ਾਨ ਕਿੱਧਰ ਗਿਆ ਸੀ, ਸਤਾਰਾਂ ਇੰਚ ਤੇ ਆ ਰਿਹਾ। ਤੇ ਇੱਥੋਂ ਆਪਾਂ ਕੀ ਕਰ ਲਓ, ਇੱਥੋਂ ਆਪਾਂ ਨਾਪ ਲਵੋ ਜਿੰਨਾ ਆਪਣਾ ਤਿਆਰ ਸੀਗਾ, ਆਪਾਂ ਨੂੰ ਆ ਰਿਹਾ ਸੀ ਛੱਬੀ ਇੰਚ ਤੇ ਆਪਾਂ ਸਵਾ ਕੁ ਛ- ਸਵਾ ਕੁ ਤੇਰਾਂ ਇੰਚ ਰੱਖਾਂਗੇ, ਠੀਕ ਹੈ। ਇੱਥੇ ਤੁਸੀਂ ਕੀ ਕਰਨਾ ਜੀ, ਇੱਥੇ ਤੁਸੀਂ ਕੱਟ ਪਾ ਲੈਣੇ ਆ। ਇਹ ਕੱਟ ਪਾਉਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ ਮੇਰੇ ਹਿਸਾਬ ਨਾਲ ਕਟਿੰਗ ਕਰ ਰਹੇ ਹੋ ਤਾਂ ਇਹ ਕੱਟ ਪਾਉਣੇ ਬਹੁਤ ਜ਼ਰੂਰੀ ਹੈ। ਹੁਣ ਆਪਾਂ ਫਰੰਟ ਵਾਲੇ ਪੱਲੇ ਨੂੰ ਪਰੇ ਮਾਰੋ ਤੇ ਇਹਨੂੰ ਵਿਛਾ ਲਵੋ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਆਪਾਂ ਬੈਕ ਵਾਲਾ ਪੱਲਾ ਵੱਡਾ ਰੱਖਿਆ ਹਨਾ, ਇਹ ਹਰ ਵਾਰ ਮੇਰੇ ਕੋਲ ਰਹਿ ਜਾਂਦੀ ਸੀ ਇਹ ਗੱਲ, ਜਦੋਂ ਆਪਾਂ ਬੈਕ ਵਾਲਾ ਪੱਲਾ ਵੱਡਾ ਰੱਖਿਆ, ਗਲਾ ਉਹਨਾਂ ਦਾ ਹੈਗਾ ਸਟੈਂਡਰਡ ਨਾਪ ਸਾਢੇ ਪੰਜ ਇੰਚ, ਠੀਕ ਹੈ। ਤੇ ਆਪਾਂ ਜਿਹੜੀ ਇਹਦੀ ਚੌੜਾਈ ਹੈ, ਗਲੇ ਦੀ ਚੌੜਾਈ ਹੈ, ਉਹ ਆਪਾਂ ਲਵਾਂਗੇ, ਇਹ ਲਈਏ ਕਿੰਨੀ ਲਈਏ, ਪੌਣੇ ਤਿੰਨ ਇੰਚ, ਜਿੰਨਾ ਹੈਗਾ ਉਨਾ ਹੀ ਲੈ ਲੈਣਾ, ਪੌਣੇ ਤਿੰਨ ਇੰਚ ਲੈ ਲਿਆ। ਤੇ ਲੰਬਾਈ ਇਹਦੀ ਲਵਾਂਗੇ ਛੇ ਇੰਚ ਆਪਾਂ। ਉਹ ਕਿਉਂ ਲਵਾਂਗੇ, ਕਿਉਂਕਿ ਅੱਧਾ ਅੱਧਾ ਇੰਚ ਤਾਂ ਇਹ ਫਰੰਟ ਨੂੰ ਹੀ ਅਟੈਚ ਹੋ ਜਾਊਗਾ, ਫਰੰਟ ਨੂੰ ਹੀ ਆ ਜਾਊਗਾ ਮਤਲਬ ਕਿ, ਹਨਾ। ਇਹਦੀ ਜਿਹੜੀ ਕਾਟ ਆ ਉਹ ਇੱਥੋਂ ਅੱਧੇ ਇੰਚ ਦੀ ਪਾਉਣੀ ਹੁੰਦੀ ਆਪਾਂ।
ਹੁਣ ਆਪਾਂ ਚੱਲਦੇ ਹਾਂ ਮਸ਼ੀਨ ਦੇ ਉੱਪਰ।